ਹਾਂਜੀ, ਗੁੱਡ ਮਾਰਨਿੰਗ ਜੀ। ਅੱਜ ਸੀ ਆਪਣੀ ਭੂਆ ਦੇ ਮੁੰਡੇ ਦੀ ਬਰਾਤ। ਸਵੇਰੇ ਸਵੇਰੇ ਦਾ ਵਿਊ ਚੈੱਕ ਕਰੋ ਸਾਰੇ ਜਾਣੇ। ਐਂਡ ਮੁੰਡੇ ਨੂੰ ਵੀ ਨਹਾਉਣ ਲਈ ਤਿਆਰ ਕਰਦੇ ਪਏ ਸੀ ਸਾਰੇ।
ਹਾਂਜੀ, ਥੋੜਾ ਨਾਲ। ਨਾਲ ਹੋਇਓ ਜੀ, ਨਾਲ ਹੋਇਓ। ਹਾਂਜੀ, ਦੇਖਿਓ ਸਾਹਮਣੇ, ਇਸ ਕੈਮਰੇ ਵੱਲ ਦੇਖਿਓ।
ਮੰਮਾ ਤੇਰੀ ਉਹ ਸਾਹਮਣੇ ਆ ਗਿਆ, ਮੰਮਾ ਤੇਰੀ ਇੱਧਰ।
ਆਂਟੀ ਜੀ, ਇਸ ਕੈਮਰੇ ਵੱਲ
ਚਲੋ ਦੇਖਿਓ। ਮਰਾਓ ਛਾਲ। ਚਲੋ।
ਚਲੋ ਭਾਜੀ ਅੰਦਰ ਨੂੰ।
ਇਹ ਗੱਡੀ ਕਿਹੜੀ?
ਜੀ ਵੈਗਨ, ਜੀ ਵੈਗਨ।
ਉਧਰ ਚਾਚੂ ਚੱਲ ਪਈ, ਉਧਰ ਆਪਾਂ ਵੀ ਚੱਲੀਏ। ਪਾਪਾ ਨੂੰ ਤੋਰੋ ਆਪਣੀ ਗੱਡੀ ਉਧਰ। ਓਏ ਬਾਈ ਕਰ ਦੇ, ਬਾਈ ਕਰ ਦੇ। ਆ ਗਏ ਅਸੀਂ ਵੀ, ਆ ਗਏ ਚਾਚੂ।
ਨਹੀਂ, ਉਹ ਬਸ ਆਪਦਾ ਹੀ ਆ।
ਆ ਵੀ ਇੱਕ ਹੋਰ ਗੱਡੀ ਆ ਗਈ। ਚਲੋ ਆਪਾਂ ਵੀ ਚੱਲੀਏ, ਛੇਤੀ ਕਰੋ, ਕਿਹੜੇ ਸੋਹਣੇ ਫੁੱਲ ਲਾਏ।
ਆਹ ਰੱਖੀ ਫਿੰਗਰ ਆ।
ਕੀ ਪੁੱਛਦਾ ਵੇ ਤੈਨੂੰ ਕੀ ਦੱਸ ਦਿਆਂ, ਕੀ ਪੁੱਛਦਾ ਵੇ ਤੈਨੂੰ।
ਔਰ ਦੁਲਹਨ ਸਾਹਿਬ ਨਜ਼ਰ ਉਤਾਰਨਗੇ। ਦੁਲਹਨ ਸਾਹਿਬਾਂ ਦੀ ਨਜ਼ਰ ਉਤਾਰ ਰਹੇ ਨੇ। ਬੱਲੇ, ਬੱਲੇ, ਬੱਲੇ।
ਸੋਹਣੀ ਜੀ ਕਾਬੋ ਨਾਲ ਲਿਆ,
ਅੱਜ ਬਣਨਗੇ ਜੀ ਕੁਲਚੇ ਛੋਲੇ ਅੰਮ੍ਰਿਤਸਰੀ।
ਪੁੱਤ ਹੈ ਨੀ ਉਸ ਕਰੀ ਪੁੱਤ ਹੋਵੇ।
ਚਾਰੇ ਪਾਸੇ ਠੰਡ ਵਰਤਾਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ।
ਦੁਨੀਆ ਸੀਨੋਂ ਕੇ ਗੁਜ਼ਾਰੇ ਨਾ ਹੋਤੇ।
ਮਿਸਤਰੀ ਨਾ ਹੋਤੇ, ਕੋਠੀਆਂ ਮਹਿਲ ਚੁਬਾਰੇ ਨਾ ਹੋਤੇ।
ਉਹ ਛੱਪੜ ਨਾ ਆਂਦੇ ਵਿੱਚ ਸਿੰਗਾਰੇ ਨਾ ਹੋਤੇ।
ਲੰਗਰ ਨਾ ਹੋਤੇ, ਦਿਹਾੜੇ ਨਾ ਹੋਤੇ।
ਉਹ ਸਕੂਲ ਨਾ ਆਂਦੇ ਵਿੱਚ ਨਿਆਣੇ ਨਾ ਹੋਤੇ।
ਤੁਹਾਡੀ ਬੇਬੇ ਨਾ ਵੀ ਭੰਡ ਸਾਰੇ ਨਾ ਹੋਤੇ।
ਆਇਆ ਕਰ।
ਕਹਿੰਦੇ ਖੜੇ ਖਲੋਤੇ ਆ। ਕੀ ਹੋਣ ਡਿਆ ਸਕੇਲ?
ਬਾਬਾ ਨਾਨਕਾ ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ। ਓ ਮਾਮੇ ਨਾਨੇ ਨਾਲੇ ਵਾਰਨ ਵੇਲਾਂ ਜੀ, ਓ ਮਾਮੇ ਨਾਨੇ ਨਾਲੇ ਵਾਰਨ।
ਬਈ ਟੋਲੀਆਂ ਜ਼ਿਆਦੀਆਂ ਆਈਆਂ ਸੀ, ਇਹਨਾਂ ਦਾ ਆਪਸ 'ਚ ਕਲੈਸ਼ ਹੋ ਗਿਆ। ਉਹ ਕਹਵੇ ਮੈਂ ਲੈਣੀ ਵਧਾਈ, ਦੂਜਾ ਕਹਵੇ ਮੈਂ ਲੈਣੀ, ਤੀਜਾ ਕਹਵੇ ਮੈਂ ਲੈਣੀ ਆ, ਤੇ ਪਰ ਲੈ ਕੇ ਸਾਰੇ ਹੀ ਗਏ ਐਂਡ ਤੇ।
ਨਹੀਂ, ਇਹ ਨਹੀਂ ਗੱਲ।